ਆਪਦੇ ਕੋਲੋਂ ਲੈ ਕੇ ਦਊਂਗਾ।
ਨਹੀਂ, ਉਹ ਤੁਸੀਂ
ਤੁਸੀਂ ਮੈਨੂੰ ਲਿਸਟ ਬਣਾ ਕੇ ਦਿਓ, ਮੈਂ ਲੈ ਕੇ ਦਊਂਗਾ। ਦੇਖੋ, ਕਿਸੇ ਦੀ ਚੋਰੀ ਦਾ ਮੈਂ ਜ਼ਿੰਮੇਵਾਰ ਨਹੀਂ। ਤੁਸੀਂ ਦੇਖੋ, ਤੁਸੀਂ ਸਾਰੇ ਭਰਾ ਹੋ, ਤੁਸੀਂ ਮੇਰੀ ਡਿਊਟੀ ਲਾਓ ਕਿੱਥੇ ਲਾਉਣੀ ਹੈ। ਮੈਂ ਤੁਹਾਡੀ ਜ਼ਿੰਮੇਵਾਰੀ ਤੋਂ ਨਹੀਂ ਭੱਜਦਾ। ਮੇਰੀ ਲਾਓ ਡਿਊਟੀ ਕਿੱਥੇ ਲਾਉਣੀ, ਮੈਨੂੰ ਡੱਲੇਵਾਲ ਸਾਹਿਬ ਕੋਲੇ ਪਾਓ। ਡੱਲੇਵਾਲ ਸਾਹਿਬ ਮੈਨੂੰ ਕਹਿਣ ਵੀ ਆਹ ਕੰਮ ਕਰਨਾ ਭਾਈ ਤੂੰ, ਮੁੱਖ ਮੰਤਰੀ ਸਾਹਿਬ ਕੋਲੇ ਗੱਲ ਕਰਨ ਦੀ ਲੋੜ ਹੈ, ਮੁੱਖ ਮੰਤਰੀ ਸਾਹਿਬ ਕੋਲੇ ਲੈ ਕੇ ਦਊਂਗਾ।
ਪਤਾ ਕੀ, ਉਹੀ ਗੱਲ ਆ ਵੀ ਤੁਸੀਂ ਉੱਥੇ ਸਾਰੇ MLA ਕਹੋ ਵੀ ਉਹਦੇ ਉੱਤੇ ਬਣਦੀ ਕਾਰਵਾਈ ਕਰੋ। ਉਹ ਤਾਂ ਵੀਡੀਓ ਆਈਆਂ ਹੋਈਆਂ ਨਾ।
ਠੀਕ ਹੈ ਜੀ।
ਉਹ ਯਾਰ, ਸਭ ਕੁਝ ਕਰਾਵਾਂਗੇ, ਸਭ। ਅੱਗੇ ਵੀ ਕਿਹੜਾ ਆਪਾਂ ਮਿਲਦੇ ਨਹੀਂ ਸੀ?
ਤਾਂ ਮਿਲਦੇ ਮਿਲਦੇ।
ਮੈਂ ਤਾਂ ਆਪ ਚੇਅਰਮੈਨ ਦੇ ਰਾਹੀਂ ਸੁਨੇਹਾ ਭੇਜਿਆ ਡੱਲੇਵਾਲ ਸਾਹਿਬ ਨੂੰ, ਡੱਲੇਵਾਲ ਸਾਹਿਬ ਸਾਨੂੰ ਹੁਕਮ ਕਰੋ, ਮੈਨੂੰ ਦੱਸੋ ਮੈਂ ਕਿੱਥੇ ਆਵਾਂ। ਮੈਂ ਤਾਂ ਘਰੇ ਜਾਣ ਨੂੰ ਵੀ ਤਿਆਰ ਹਾਂ, ਮੈਨੂੰ ਹੁਣ ਟਾਈਮ ਲੈ ਦਿਓ, ਹੁਣ ਜਾ ਵੜੂੰਗਾ। ਮੈਂ ਕਿਸੇ ਗੱਲ ਤੋਂ ਭੱਜਦਾ ਨਹੀਂ, ਤੁਸੀਂ ਮੇਰੇ ਬਾਰੇ ਸਾਰੇ ਜਾਣਦੇ ਆ।
ਕੰਮ ਹੀ ਕਰੋ ਨਾ, ਤੁਸੀਂ ਉਹਨਾਂ ਤੇ ਕਾਰਵਾਈ ਕਰਾਓ ਵੀ ਸਾਥੋਂ ਟਰਾਲੀਆਂ, ਉਹ ਵੀਡੀਓ ਆਈ ਜਾਂਦੀਆਂ।
ਠੀਕ ਹੈ ਜੀ।
ਦੇਖੋ, ਆਪਣੇ ਇਲਾਕੇ 'ਚ ਜਿੰਨਾ ਸਮਾਨ ਗੁੰਮ ਹੋਇਆ, ਮੈਨੂੰ ਉਹਦੀ ਲਿਸਟ ਬਣਾ ਕੇ ਦਿਓ।
ਰੌਲਾ ਤਾਂ ਲਿਸਟ ਸਾਰੇ ਪੰਜਾਬ ਦੀ ਬਣਾਈ ਹੈ, ਸਾਨੂੰ ਤਾਂ ਪੰਜਾਬ ਦੇ
ਚਲੋ ਉਹ ਵੀ ਦੇ ਦਿਓ ਯਾਰ, ਉਹ ਵੀ ਦੇ ਦਿਓ। ਮੈਂ ਉੱਥੇ ਜਾ ਕੇ ਪਤਾ ਉਹ ਯਾਰ ਜੀ, ਦੇਖ, ਕਾਲੇ ਆਉਂ ਨਹੀਂ ਹੁੰਦਾ, ਮੂੰਹ ਜ਼ਬਾਨੀ ਗੱਲ ਨਹੀਂ, ਤੂੰ ਭਰਾ
ਉਹ ਗਿਆ ਹੋਇਆ, ਸਾਰਾ ਗਿਆ ਹੋਇਆ।
ਉਹ ਵੀ ਦੇ ਦਿਓ।
ਜਿਹੜੀ ਤੁਸੀਂ ਉਹ ਲਿਸਟ ਦਿੱਤੀ ਹੈ, ਮੈਨੂੰ ਲਿਸਟ ਦਿਓ, ਮੈਂ ਮੌਕੇ ਤੇ ਜਾ ਕੇ ਉੱਥੇ ਪਤਾ। ਆ ਇੱਕ ਮਿੰਟ, ਆ ਰਮਨਦੀਪ ਖੜਾ ਨਾ, ਇਹਨਾਂ ਦੀ ਵੈਨ ਵੀ ਉੱਥੇ ਸੀਗੀ।
ਪਤਾ ਇਹਨਾਂ ਨੂੰ ਸਾਰਿਆਂ ਨੂੰ।
ਵੈਨ ਸੀ ਨਾ, ਉੱਥੋਂ ਡੰਪ ਤੋਂ ਲੈ ਕੇ ਆਏ, ਵੈਨ ਲਈ ਆ।
ਇਕੱਠੇ ਇਕੱਠੇ ਗਏ।
ਜਿੰਨੇ ਬੰਦੇ ਆਪਣੇ, ਇੱਕ ਮਿੰਟ, ਜਿੰਨੇ ਬੰਦੇ ਆਪਣੇ ਗ੍ਰਿਫਤਾਰ ਕੀਤੇ ਸੀ, ਕੋਈ ਬੰਦਾ ਇਹ ਕਹੇ ਵੀ ਮੈਂ SDM ਨੂੰ, ਸਾਰੇ SDM ਨੂੰ ਫੋਨ ਕਰਕੇ, ਉੱਥੇ SSP ਨੂੰ ਫੋਨ ਕਰਕੇ ਵੀ ਮੇਰੇ Faridkot ਦੇ ਬੰਦੇ ਆਹ ਆਹ ਬੰਦੇ ਗ੍ਰਿਫਤਾਰ ਕੀਤੇ, ਭਾਈ ਛਡਾਓ, ਜੇ ਜ਼ਮਾਨਤਾਂ ਨਹੀਂ ਕਰਾਈਆਂ ਤਾਂ ਦੱਸੋ।
ਫਿਰ ਇੱਕ ਹੋਰ ਸਾਹਿਬ ਬੇਨਤੀ ਹੈ ਵੀ ਜਿਹੜਾ ਹੁਣ ਕਾਨੂੰਨ ਇਹ ਕੱਢਦਾ ਹੈ ਵੀ ਧਰਨੇ ਨਹੀਂ ਲਾ ਸਕਦੇ, ਜਿੱਦਣ ਤੁਹਾਡੇ ਕੇਜਰੀਵਾਲ ਨੂੰ ਖੜਾ ਸਣੇ ਤੁਸੀਂ ਸੜਕਾਂ ਰੋਕੀਆਂ ਜਾ ਕੇ ਦਿੱਲੀ ਦੀਆਂ? ਨਹੀਂ ਰੋਕੀਆਂ?
ਧਰਨੇ ਲਾਉਣ ਤੋਂ ਤਾਂ ਕੋਈ ਨਹੀਂ ਰੋਕਦਾ।
ਨਾ ਰੋਕ, ਜਦੋਂ ਉਹਨੇ ਬਿਆਨ ਦਿੱਤਾ ਹੈ।
ਤੁਹਾਡੇ ਮੁਲਾਜ਼ਮ ਹੀ ਕਹੀ ਜਾਂਦੇ ਨੇ।
ਸਾਡੇ ਇੱਕ ਮਿੰਟ, ਇੱਕ ਮਿੰਟ ਜੀ, ਮੇਰੀ ਗੱਲ ਸੁਣੋ।
ਉਹ ਯਾਰ, ਦੇਖੋ ਪ੍ਰਧਾਨ ਜੀ, ਦੇਖੋ
ਅਸੀਂ ਮਾੜੀ ਜਿਹੀ ਗੱਲ ਕਰਦੇ, ਮੁਲਾਜ਼ਮ ਸਾਡੇ 100 ਵਾਰ ਅੱਗੇ ਖੜੇ।
ਉਹ ਨਹੀਂ, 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 ਕੋਈ ਪ੍ਰਧਾਨ ਜੀ, ਦੇਖੋ, ਗੱਲ ਇਹ ਹੈ, ਕਾਲੇ ਗੱਲ ਦੇਖੋ, ਮੈਂ ਇੱਕ ਗੱਲ ਮੈਂ ਭਾਵੇਂ MLA ਜਾਂ ਮੈਂ ਕੁਝ ਵੀ ਹਾਂ, ਪਰ ਮੈਂ ਤੁਹਾਡੇ ਨਾਲ ਮੇਰਾ ਭਰਾਵਾਂ ਵਾਲਾ ਰਿਸ਼ਤਾ ਹੈ।
ਮੌਕੇ ਦੀ ਡਿਮਾਂਡ ਹੁੰਦੀ ਹੈ, ਪਰ ਕੋਈ ਮਨਾ ਨਹੀਂ ਕਰਦਾ।
ਜਿੱਥੇ ਮੈਨੂੰ ਜਿਹੜਾ ਮੈਥੋਂ ਵੱਡਾ ਉਹ ਮੈਨੂੰ ਛੋਟਾ ਭਰਾ ਕਰਕੇ ਕਹਿ ਸਕਦਾ, ਜਿਹੜਾ ਮੈਥੋਂ ਛੋਟਾ ਮੈਨੂੰ ਵੱਡਾ ਭਰਾ ਕੇ। ਮੈਂ ਹਰ ਕੰਮ ਲਈ ਤੁਹਾਡੀ ਸੇਵਾ ਵਾਸਤੇ ਹਾਜ਼ਰ ਹਾਂ, 24 ਘੰਟੇ ਹਾਜ਼ਰ ਹਾਂ। ਜਦੋਂ ਮਰਜ਼ੀ ਕਹੋ ਮੈਨੂੰ, ਡੱਲੇਵਾਲ ਸਾਹਿਬ ਬੁਲਾਉਣ, ਘਰੇ ਬੁਲਾਉਣ, ਮੈਂ ਘਰੇ ਵੀ ਜਾਊਂਗਾ।
ਫਿਰ ਇੱਕ ਨੰਬਰ ਹੋਰ ਹੈ, ਤੁਹਾਡੇ ਬਿਆਨ ਸੀ, ਮੈਂ MLA ਬਣਦੇ ਸਾਰ Faridkot ਦੀ ਮਿੱਲ ਚਲਾਊਂ, ਤੇ ਉਹ ਖੰਜਰ ਬਣੀ ਪਈ।
ਲੱਗੀ ਬਾਈ ਜੀ, ਇੱਕ ਮਿੰਟ, ਇੱਕ ਮਿੰਟ ਸੁਣੋ।
ਨਾ ਜੀ, ਗੱਲਾਂ
ਇੱਕ ਮਿੰਟ, ਉਹ ਯਾਰ ਸੁਣ ਤਾਂ ਲਓ।
ਜਵਾਬ।
ਮੈਂ ਐਗਰੀਕਲਚਰ ਕਮੇਟੀ, ਕਿਸਾਨ ਜਿਹੜੀ ਕਿਸਾਨਾਂ ਨਾਲ ਸੰਬੰਧਿਤ 11 ਮਹਿਕਮੇ, ਮੈਂ ਉਸ ਕਮੇਟੀ ਦਾ ਮੈਂਬਰ ਹਾਂ। ਔਰ ਪੰਜਾਬ ਦੀਆਂ, ਇਕੱਲੀ Faridkot ਨਹੀਂ, ਸਾਰੀਆਂ ਖੰਡ ਮਿੱਲਾਂ ਨੂੰ ਚਲਾਉਣ ਵਾਸਤੇ ਸਰਕਾਰ ਨੂੰ ਸਿਫਾਰਿਸ਼ ਕੀਤੀ ਹੈ। ਵਿਧਾਨ ਸਭਾ ਦੇ ਵਿੱਚੋਂ ਜਿਹੜਾ ਰੱਖਿਆ ਆ, ਜ਼ਮੀਨ ਵਿਕਦੀ ਸੀ ਪੁੱਡਾ ਨੂੰ, ਜ਼ਮੀਨ ਵਾਪਸ ਕਰਾਈ ਹੈ ਸਰਕਾਰ ਨੂੰ। ਸਰਕਾਰ ਦੇ ਕੰਮਾਂ ਤੇ ਸਮਾਂ ਲੱਗਦਾ ਹੈ, ਪਰ ਜਿਹੜੀ ਹੈ ਨਹੀਂ ਹੁਣ ਨੂੰ ਪਲਾਟ ਕੱਟ ਦੇਣੇ ਸੀ ਅਗਲਿਆਂ ਨੇ।
ਉਹ ਪਲਾਟ ਤਾਂ ਜੀ ਕੱਟੇ ਹੀ
ਚਲੋ ਕਾਲੇ, ਦਿਓ ਇਜਾਜ਼ਤ।
ਸ਼ੂਗਰ ਮਿੱਲ ਬਣਾ ਕੇ ਦੇਊਂਗਾ, ਤੁਹਾਡੇ ਨਾਲ ਵਾਅਦਾ ਕੀਤਾ ਹੈ।
ਚਲੋ।
ਕੋਈ ਨਹੀਂ ਕਾਲੇ, ਜਦੋਂ ਮਰਜ਼ੀ।
ਯਾਰ, ਜਦੋਂ ਮਰਜ਼ੀ ਹੁਕਮ ਕਰੋ, ਡੱਲੇਵਾਲ ਸਾਹਿਬ ਮੈਨੂੰ ਰਾਤ ਨੂੰ 12 ਵਜੇ ਵੀ ਸੱਦਣਗੇ, ਮੈਂ ਆਊਂਗਾ। 12 ਵਜੇ ਬੁਲਾਓ ਰਾਤ ਨੂੰ।
ਇੱਥੋਂ ਅਜੇ
ਅੱਜ ਭੱਜੇ ਆ ਬਾਪੂ ਖੜਾ।
ਉਹ ਯਾਰ, ਆਪਾਂ ਅੱਗੇ ਵੀ ਭਰਾ ਸੀ ਤੇ ਅੱਜ ਵੀ ਭਰਾ ਆ।
ਦੱਸ ਕਿਸੇ ਵੱਲੋਂ ਭੱਜੇ?
ਬਾਬਾ ਸ਼ਿੰਦਾ ਅੱਗੇ ਵੀ ਮੇਰਾ ਬਾਪੂ ਸੀ, ਬਾਬੇ ਸ਼ਿੰਦੇ ਦੇ ਅੱਗੇ ਵੀ ਪੈਰੀਂ ਹੱਥ ਲਾਉਂਦੇ, ਹੁਣ ਵੀ ਲਾਉਂਦੇ ਆ, ਕੋਈ ਚੱਕਰ ਨਹੀਂ। ਕਿਉਂ ਬਾਬਾ? ਠੀਕ ਹੈ ਕਿ ਨਹੀਂ? ਬਾਬੇ ਦਾ ਸਤਿਕਾਰ, ਤੇਰਾ ਸਤਿਕਾਰ, ਡੱਲੇਵਾਲ ਸਾਹਿਬ ਦਾ ਸਤਿਕਾਰ ਸਾਡੇ ਦਿਲ ਦੇ ਵਿੱਚ ਹੈ। ਇਹ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਹੁੰਦੀ। ਡੱਲੇਵਾਲ ਸਾਹਿਬ ਮੈਨੂੰ ਰਾਤ ਨੂੰ ਬੁਲਾਉਣ, ਦਿਨੇ ਬੁਲਾਉਣ, ਮੈਂ ਹਾਜ਼ਰ ਹਾਂ। ਇਹ ਸਾਡਾ ਲੀਡਰ ਹੈ ਯਾਰ, ਕੋਈ ਗੱਲ ਨਹੀਂ। ਅਸੀਂ ਕਿਸੇ ਗੱਲ ਨੂੰ ਘਬਰਾਉਣ ਦੀ ਲੋੜ ਨਹੀਂ।
ਮੈਂ ਕਿਹਾ ਪ੍ਰਧਾਨ ਜੀ, ਮੈਂ ਮਿਲਣਾ।
ਫਰਜ਼ ਹੈ ਸਾਨੂੰ ਜੀ। ਚਲੋ, ਚਲੋ, ਚਲੋ ਪ੍ਰਧਾਨ ਜੀ, ਠੀਕ ਹੈ।
ਯਾਰ, ਜੇ ਅਸੀਂ ਆਪਾਂ ਬੈਠਾਂਗੇ ਤਾਂ ਯਾਰ ਸਾਡੀ ਗਲਤੀ ਸਾਨੂੰ ਦੱਸ ਦਿਓ, ਕੋਈ ਚੱਕਰ ਨਹੀਂ।
ਕੋਈ ਨਹੀਂ, ਇੱਥੇ ਜਾਂਦੇ ਆ ਤੁਸੀਂ।
ਮਿਲਣ ਦਾ ਮਤਲਬ ਇਹ ਨਹੀਂ ਸੀ।
ਨਹੀਂ, ਨਹੀਂ।